ਸੋ ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਦੇ ਹਨੂਮਾਨ ਚੌਂਕ ਵਿੱਚ, ਜਿੱਥੇ ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਦੀ ਇੱਕ ਬਹੁਤ ਵੱਡੀ ਚੁਣਾਵੀ ਰੈਲੀ ਹੋਈ ਆ, ਜਿਸ ਵਿੱਚ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਜ਼ਿਲ੍ਹੇ ਦੀ ਤਮਾਮ ਲੀਡਰਸ਼ਿਪ ਮੌਜੂਦ ਸੀਗੀ। ਇਸ ਮੌਕੇ ਤੇ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਆ ਰਹੀ ਆ ਕਿ ਟਕਸਾਲੀ ਕਾਂਗਰਸੀ ਔਰ ਯੰਗ ਏਜ ਦੇ ਵਿੱਚ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਪਹਿਲੇ ਚੇਅਰਮੈਨ ਬਣੇ ਨੀਰਜ ਸਲਹੋਤਰਾ ਜੀ ਅੱਜ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਜਿਨ੍ਹਾਂ ਦਾ ਸ਼ਾਮਲ ਹੋਣ ਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਔਰ ਨਿੱਜੀ ਤੌਰ ਦੇ ਉੱਤੇ ਉਹ ਸਟੇਜ ਤੇ ਬੋਲ ਕੇ ਗਏ ਆ ਕਿ ਨੀਰਜ ਜੀ, ਤੁਹਾਡੇ ਆਉਣ ਦਾ ਮੈਨੂੰ ਬਹੁਤ ਹੀ ਜ਼ਿਆਦਾ ਇੱਕ ਮੈਨੂੰ ਉਤਸ਼ਾਹ ਮਿਲਿਆ ਵਾ, ਇੱਕ ਖੁਸ਼ੀ ਆ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਨੀਰਜ ਸਲਹੋਤਰਾ ਜੀ। ਸਰ, ਬੜਾ ਵੱਡਾ ਦਿਨ ਵਾ, ਲੰਬਾ ਸਮਾਂ ਤੁਸੀਂ ਕਾਂਗਰਸ ਦੀ ਸਕਰੀय ਰਾਜਨੀਤੀ 'ਚ ਰਹੇ ਹੋ, ਅੱਜ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ ਔਰ ਕੀ ਕਾਰਨ ਰਿਹਾ ਤੁਹਾਡੇ ਅੱਜ ਆਪ 'ਚ ਸ਼ਾਮਲ ਹੋਣ ਦਾ?
ਅੱਤ ਦੀ ਸਫੋਕੇਸ਼ਨ ਮੈਂ ਕਾਂਗਰਸ 'ਚ ਫੀਲ ਕੀਤੀ ਸੀਗੀ। ਉਹ ਸਫੋਕੇਸ਼ਨ ਇਸ ਚੀਜ਼ ਦੀ ਸੀਗੀ ਵੀ ਸਾਰੇ ਕਾਂਗਰਸੀ ਤਕਰੀਬਨ ਕਰਪਟ ਹੋ ਗਏ ਸੀ ਪਿਛਲੇ 5-7 ਸਾਲ 'ਚ। ਉਹਨਾਂ ਦਾ ਧਿਆਨ ਸਿਰਫ, they were only for milking money. ਮਾੜੇ ਮੋਟੇ ਕੰਮ ਕਰਾਤੇ ਲੋਕਾਂ ਦੇ, ਆਪਣਾ ਕੰਮ ਕੱਢਿਆ ਤੇ ਢਿੱਡ ਨੂੰ ਹੱਥ ਫੇਰਿਆ ਤੇ ਗਾਂਹ ਗਏ। ਔਰ ਕਿਸੇ ਨੂੰ ਕੋਈ ਕਿਸੇ ਗੱਲ ਦੀ ਕਦਰ ਨਹੀਂ ਸੀ ਹੈਗੀ। ਔਰ ਪੁਰਾਣੇ ਅਸੀਂ ਜਿਸ ਪਿੰਡ 'ਚ ਚਲੇ ਜਾਈਏ, 10-10 ਬੰਦੇ ਨਿਕਲ ਕੇ ਸਤਿਕਾਰ ਕਰਦੇ ਆ। ਉਹ ਕਿਉਂ ਕਰਦੇ ਆ? ਕੰਮ ਕੀਤਾ ਦਾ ਟਾਈਮ ਤੇ। ਬਟ ਇਹਨਾਂ ਲੋਕਾਂ ਨੂੰ ਅਸੀਂ ਚੰਗੇ ਨਹੀਂ ਸੀ ਲੱਗਦੇ। ਅਸੀਂ ਇਹਨਾਂ ਦੀ ਅੱਖਾਂ 'ਚ ਖਟਕਦੇ ਰਹੇ ਹਾਂ ਔਰ ਇਹਨਾਂ ਦਿਨ ਬ ਦਿਨ ਸਾਨੂੰ ਮਾਰਦੇ ਹੀ ਗਏ। ਇਹ ਆਪਣੇ ਗਰੁੱਪ ਪਾਲਦੇ ਰਹੇ ਨੇ, ਜਿਹਨੂੰ ਜਿਹਦੀ ਲੋੜ ਆ ਉਹਦੇ ਮਗਰ ਘਰ ਵੜ ਜਾਂਦੇ ਨੇ, ਪਰ ਉਹਨਾਂ ਨੂੰ ਕਿਸੇ ਵਰਕਰ ਦੀ ਕੋਈ ਕਦਰ ਨਹੀਂ। ਇੱਥੇ ਦੇਖੋ, ਰਮਨ ਜੀ ਇਲੈਕਸ਼ਨ ਹਾਰੇ, ਬਟ ਚੀਫ ਮਿਨਿਸਟਰ ਨੇ ਫਿਰ ਵੀ ਉਹਨਾਂ ਨੂੰ ਇੰਨੀ ਪਾਵਰ ਦਿੱਤੀ। ਰਮਨ ਜੀ ਦੀ ਵੀ ਅੱਗੇ ਸਦਕਾ ਵਾ ਵੀ 2 ਸਾਲ ਦਾ ਇਹ ਬੰਦਾ ਘਰ ਨਹੀਂ ਬੈਠਾ, ਇਹ ਲੋਕਾਂ 'ਚ ਹੀ ਹੈ। ਮੈਂ ਨਾਲ ਗਿਆ, ਕਈ ਵਾਰੀ ਮੈਂ ਹਾਫ ਜਾਂਦਾ, ਪਰ ਇਹਨੂੰ ਰੱਬ ਨੇ ਬਹੁਤ ਤਾਕਤ ਦਿੱਤੀ ਹੈ। ਮੈਂ ਕਹਿੰਦਾ ਇਹਨਾਂ ਨੂੰ ਹੋਰ ਤਾਕਤ ਦੇ, ਔਰ ਲੋਕੀ ਬੜਾ ਰਿਲੀਫ ਫੀਲ ਕਰ ਰਹੇ ਨੇ।
ਨੀਰਜ ਜੀ, ਇਹ ਦੱਸੋ ਕਿ ਅੱਜ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਲੇਕਿਨ ਸੀਐਮ ਸਾਹਿਬ ਜਿਹੜਾ ਵਾ ਬੜਾ ਤੁਹਾਡਾ ਜ਼ਿਕਰ ਕਰਕੇ ਗਏ, ਬੜੇ ਖੁਸ਼ ਹੋ ਕੇ ਤੁਹਾਨੂੰ ਮਿਲੇ ਆ। ਇਹ ਪਹਿਲਾਂ ਤੋਂ ਹੀ ਕੀ ਉਹਨਾਂ ਨੂੰ ਕੁਝ ਤੁਹਾਡੇ ਬਾਰੇ ਪਤਾ ਸੀਗਾ? ਥੋੜ੍ਹਾ ਇਹਦੇ ਬਾਰੇ ਕਲੀਅਰ ਕਰਿਓ।
ਸੀਐਮ ਸਾਹਿਬ ਦੇ ਇੱਕ ਬੜੇ ਕਲੋਜ਼ ਦੋਸਤ ਨੇ, ਜਿਹੜੇ ਮੇਰੇ ਵੀ ਦੋਸਤ ਨੇ। ਉਹ ਰਾਤ ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਸੀਐਮ ਸਾਹਿਬ ਨੂੰ ਦੱਸਿਆ ਵੀ ਇੱਦਾਂ ਮੇਰਾ ਦੋਸਤ ਜੁਆਇਨ ਕਰ ਰਿਹਾ। ਸੀਐਮ ਸਾਹਿਬ ਨੇ ਮੈਨੂੰ ਮੰਦਰ 'ਚ ਹੀ ਕਹਿ ਦਿੱਤਾ ਸੀਗਾ ਕਿ ਮੈਨੂੰ ਇੰਦਰਪਾਲ ਦਾ ਫੋਨ ਆਇਆ ਸੀਗਾ, ਉਹਨਾਂ ਸਟੇਜ ਤੇ ਵੀ ਇਹ ਗੱਲ ਕਹੀ ਹੈ। ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਇੱਕ ਨਾਚੀਜ਼ ਨੂੰ ਉਹਨਾਂ ਨੇ ਇੰਨਾ ਮਾਣ ਦਿੱਤਾ। ਮੈਂ ਇਸ ਗੱਲ ਦਾ ਵੀ ਸਿਹਰਾ ਜਿਹੜਾ ਰਮਨ ਜੀ ਨੂੰ ਦੇਣਾ ਵੀ ਜਿਨ੍ਹਾਂ ਨੇ ਆਪਣੀ ਚੰਗੀ ਵਰਕਿੰਗ ਦੇ ਨਾਲ ਮੈਨੂੰ ਵਿਨ ਓਵਰ ਕੀਤਾ, ਔਰ ਮੈਂ ਰਮਨ ਜੀ ਨਾਲ ਡਟ ਕੇ ਖੜ੍ਹਾ ਵਾਂ। ਇਹ ਜਿੱਥੇ ਕਹਿਣਗੇ ਮੈਂ ਇਹਨਾਂ ਨਾਲ ਦਿਨ ਰਾਤ ਇੱਕ ਕਰਾਂਗਾ। ਔਰ ਇਹਨਾਂ ਦੇ
ਨੀਰਜ ਜੀ, ਕੀ ਕਾਰਨ ਆ ਲਗਾਤਾਰ ਪੰਜਾਬ ਦੇ ਜਿਹੜੇ ਟਕਸਾਲੀ ਕਾਂਗਰਸੀ ਪਰਿਵਾਰ ਨੇ, ਚਾਹੇ ਉਹ ਰਵਨੀਤ ਬਿੱਟੂ ਆ, ਚਾਹੇ ਉਹਦੇ ਬਾਅਦ ਜਲੰਧਰ ਦਾ ਚੌਧਰੀ ਪਰਿਵਾਰ ਵਾ, ਲਗਾਤਾਰ ਮੇਨ ਵੱਡੇ ਪਰਿਵਾਰ ਜਿਹੜੇ ਆ ਉਹ ਕਾਂਗਰਸ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ, ਇਹਦਾ ਮੇਨ ਕੀ ਕਾਰਨ ਮੰਨਦੇ ਹੋ, ਕੀ ਆ?
Everybody is feeling suffocation.
Everybody is feeling suffocation. ਇਹ ਸਾਰੇ ਆਪਣੇ ਆਪਣੇ ਧੜਿਆਂ ਨੂੰ ਪਾਲਣ ਲੱਗੇ ਦੇ ਨੇ। ਕਿਸੇ ਨੂੰ ਚੇਤਾ ਸੀ ਮਹਿੰਦਰ ਕੇਪੀ ਕਿੱਥੇ ਬੈਠਾ ਦਾ ਵਾ? ਕਿਸੇ ਨੂੰ ਪਤਾ ਸੀ ਵੀ, ਚੇਤਾ ਸੀ ਵੀ ਰਵਨੀਤ ਬਿੱਟੂ ਦੇ ਪਰਿਵਾਰ ਦੀ ਕੀ ਕੁਰਬਾਨੀ ਹੈ? ਜਿਹੜਾ ਜਮਾਂਦਰੂ ਕਾਂਗਰਸੀ ਹੈ, ਜਿਹੜਾ ਬੰਦਾ ਜਿਹਦੇ ਪਰਿਵਾਰ ਨੇ ਏਡੀ ਵੱਡੀ ਕੁਰਬਾਨੀ ਦਿੱਤੀ ਹੈ ਦੇਸ਼ ਵਾਸਤੇ ਔਰ ਪਾਰਟੀ ਵਾਸਤੇ ਔਰ ਸਟੇਟ ਵਾਸਤੇ, ਅੱਜ ਉਹਨੂੰ ਐਸੇ ਕੀ ਹਾਲਾਤ ਬਣ ਗਏ, ਕਿੰਨੀ ਕੁ ਸਫੋਕੇਸ਼ਨ ਉਹ ਫੀਲ ਕਰ ਰਿਹਾ ਹੋਏਗਾ ਜਿਹੜਾ ਉਹਨੂੰ ਆਪਣੀ ਪਾਰਟੀ ਛੱਡਣੀ ਪੈ ਗਈ ਹੈ। ਇਹ ਕੋਈ ਪਾਰਟੀਆਂ ਛੱਡਣੀਆਂ ਸੌਖਾ ਕੰਮ ਨਹੀਂ, ਇਹ ਛਾਤੀ ਤੇ ਪੱਥਰ ਰੱਖ ਕੇ ਜਾਣਾ ਪੈਂਦਾ ਵਾ। ਲੋਕੀ ਗੱਲਾਂ ਕਰਦੇ ਨੇ, ਸਵਾਲ ਕਰਦੇ ਨੇ, ਬਟ ਜਿਹੜੇ ਬੰਦਿਆਂ ਨਾਲ ਬੀਤਦੀ ਹੈ, ਜਾਣਦੇ ਉਹੀ ਨੇ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਸਫੋਕੇਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਸੀ ਔਰ ਕਰਪਟ ਲੀਡਰਸ਼ਿਪ ਜਿਹੜੀ ਇੱਕ ਅਡਾਪਟ ਕਰ ਗਈ ਦੀ ਹੈ ਸਾਰੀ ਕਾਂਗਰਸ ਨੂੰ ਪੰਜਾਬ ਦੇ ਵਿੱਚ। ਇਸ ਕਰਕੇ ਮੈਂ ਮਤਲਬ 100% ਮੈਂ ਪਾਰਟੀ ਛੱਡ ਕੇ ਤੇ ਅੱਜ ਆਪ ਪਾਰਟੀ 'ਚ ਗਿਆ ਔਰ ਮੈਂ ਆਪਣੇ ਆਪ ਨੂੰ ਬੜਾ ਲਾਈਟਰ ਫੀਲ ਕਰ ਰਿਹਾ ਹਾਂ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਸਾਬਕਾ ਚੇਅਰਮੈਨ ਨੀਰਜ ਸਲਹੋਤਰਾ ਜੀ, ਜਿਨ੍ਹਾਂ ਦਾ ਮਨ ਕਾਫੀ ਭਰਿਆ ਹੋਇਆ ਵਾ, ਕਿਉਂਕਿ ਲੰਬਾ ਸਮਾਂ ਇਹ ਕਾਂਗਰਸ ਦੀ ਰਾਜਨੀਤੀ ਦਾ ਇੱਕ ਧੁਰਾ ਰਹੇ ਨੇ। ਲੇਕਿਨ ਗੱਲਬਾਤ ਦੌਰਾਨ ਨੀਰਜ ਜੀ ਦਾ ਦਰਦ ਵੀ ਨਿਕਲ ਕੇ ਸਾਹਮਣੇ ਆਇਆ ਵਾ ਕਿ ਟਕਸਾਲੀ ਕਾਂਗਰਸੀਆਂ ਨੂੰ ਜਿਹੜਾ ਵਾ ਦਰਕਿਨਾਰ ਕੀਤਾ ਜਾ ਰਿਹਾ ਵਾ ਔਰ ਮੌਕਾ ਪ੍ਰਸਤੀ ਕਿਤੇ ਨਾ ਕਿਤੇ ਹੈਵੀ ਹੋ ਚੁੱਕੀ ਆ। ਸੋ ਅੱਜ ਅਸੀਂ ਇਹ ਕਹਿ ਸਕਦੇ ਹਾਂ ਕਿ ਚੇਅਰਮੈਨ ਰਮਨ ਬਹਿਲ ਜੀ ਦੀ ਅਗਵਾਈ ਹੇਠ ਵੱਡੀ ਰੈਲੀ ਹੋਈ ਹੈ ਔਰ ਕਾਂਗਰਸ ਨੂੰ ਵੱਡਾ ਬਲ ਇੱਥੇ ਮਿਲਿਆ ਵਾ। ਅਨੇਕਾਂ ਲੋਕ ਅੱਜ ਚੇਅਰਮੈਨ ਨੀਰਜ ਸਲਹੋਤਰਾ ਦੇ ਨਾਲ ਰਮਨ ਬਹਿਲ ਜੀ ਦੀ ਪ੍ਰੇਰਨਾ ਸਦਕਾ ਸ਼ਾਮਲ ਹੋਏ ਨੇ। ਮੈਂ ਸੀਨੀਅਰ ਜਰਨਲਿਸਟ ਦਮਨ ਪ੍ਰੋ ਏਸ਼ੀਆ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।